ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ GTV network ਤੇ ਮੈਂ ਹਾਂ ਖੇਤਪਾਲ ਸਿੰਘ ਦੀਪ। ਕੁਝ ਦੇਰ ਪਹਿਲਾਂ ਕਾਦੀਆਂ ਤੋਂ ਸੁਖਬੀਰ ਸਿੰਘ ਬਾਦਲ ਜੀ ਲਾਈਵ ਹੋਏ ਸੀ ਤੇ ਉੱਥੇ ਉਹਨਾਂ ਨੇ ਪੰਜਾਬ ਵਾਸੀਆਂ ਦੇ ਨਾਲ ਕੁਝ ਵਾਅਦੇ ਕੀਤੇ ਨੇ ਕਿ ਉਹਨਾਂ ਦੀ ਸਰਕਾਰ ਬਣਾਓ ਤਾਂ ਉਹ ਕੀ ਕੁਝ ਬਦਲਾਵ ਕਰਨਗੇ, ਪੰਜਾਬ ਦੇ ਵਿੱਚ ਕੀ ਕੁਝ ਲੈ ਕੇ ਆਉਣਗੇ, ਕੀ ਸਹੂਲਤਾਂ ਦੇਣਗੇ। ਤੇ ਆਓ ਸਭ ਤੋਂ ਪਹਿਲਾਂ ਆਪਾਂ ਇਹ ਸੁਣਦੇ ਹਾਂ ਕਿ ਉਹਨਾਂ ਨੇ ਕੀ ਕਿਹਾ ਤੇ ਉਸ ਤੋਂ ਬਾਅਦ 'ਚ ਫਿਰ ਆਪਾਂ ਅੱਗੇ ਵਧਾਂਗੇ।
ਸਾਡਾ ਸੀਐਮ, ਸਾਡਾ ਸੀਐਮ।
ਮੈਂ ਕਿਉਂਕਿ ਅੱਜ ਜੰਗ ਦਾ ਸ਼ੁਰੂਆਤ ਹੋ ਗਿਆ ਆ, ਜੋ ਜੋ ਮੈਂ ਅੱਜ ਕਹੂੰਗਾ ਨੋਟ ਕਰ ਲਿਓ। ਪਹਿਲੇ ਵੀ ਜੋ ਸਰਕਾਰ ਬਣੀ ਸੀ ਆਪਣੀ, ਉਦੋਂ ਜੋ ਗੱਲਾਂ ਕਹੀਆਂ ਸੀ ਮੈਂ ਪੂਰੀਆਂ ਕੀਤੀਆਂ। ਮੇਰੇ ਮਨ 'ਚ ਇੱਕ ਸੁਪਨਾ ਹੈ, ਕਿਵੇਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਕਿਵੇਂ ਕਿਸਾਨੀ ਨੂੰ ਅੱਗੇ ਲੈ ਕੇ ਜਾਣਾ ਹੈ, ਕਿਵੇਂ ਪੰਜਾਬ ਦੇ ਨੌਜਵਾਨਾਂ ਨੂੰ ਇੱਥੇ ਹੀ ਰੋਜ਼ਗਾਰ ਦੇਣਾ, ਬਾਹਰ ਜਾਣ ਦੀ ਲੋੜ ਨਾ ਪਏ। ਉਹ ਮੇਰੇ ਕੋਲ ਇੱਕ ਪਲਾਨ ਹੈ, ਮੈਂ ਕਹਿਣਾ ਨੋਟ ਕਰ ਲਿਓ, ਕਿਉਂਕਿ ਮੇਰਾ ਜ਼ਿੰਦਗੀ ਦਾ ਅਸੂਲ ਹੈ, ਮੈਂ ਓਨਾ ਹੀ ਕਹਿਣਾ ਜਿੰਨਾ ਕਰ ਸਕਾਂ। ਵੱਡੇ ਬਾਦਲ ਸਾਹਿਬ ਦਾ ਵੀ ਅਸੂਲ ਸੀ, ਤਾਈਓ ਅਸੀਂ ਜੋ ਅਕਾਲੀ ਦਲ ਕਹਿੰਦਾ ਸੀ ਕਰਦਾ ਸੀ। ਤੇ ਅੱਜ ਮੈਂ ਤੁਹਾਨੂੰ ਦੱਸਣਾ ਚਾਹਣਾ, ਸਭ ਤੋਂ ਪਹਿਲੇ ਮੈਂ ਕਿਸਾਨੀ ਤੋਂ ਸ਼ੁਰੂ ਕਰਨਾ ਚਾਹਣਾ। ਜਿਹੜੇ ਜਿਨ੍ਹਾਂ ਕੋਲੇ ਟਿਊਬਵੈਲ ਕਨੈਕਸ਼ਨ ਹੈ ਨਹੀਂ, ਬੰਬੀਆਂ ਦੇ ਕਨੈਕਸ਼ਨ ਹੈ ਨਹੀਂ, ਕੋਈ ਹੈਗੇ ਤੁਹਾਡੇ ਕੋਲੇ? ਜਿਹਨਾਂ ਕੋਲੇ ਹੈ ਨਹੀਂ ਹੱਥ ਖੜੇ ਕਰੋ। ਜਿਆਦੇ ਹੈਗੇ। ਜਿਨ੍ਹਾਂ ਕੋਲੇ ਕਨੈਕਸ਼ਨ ਹੈ ਨਹੀਂ, ਪਹਿਲੇ ਹਫ਼ਤੇ ਵਿੱਚ ਸਾਰਿਆਂ ਨੂੰ ਇੱਕ ਇੱਕ ਨਿਊ ਟਿਊਬਵੈਲ ਕਨੈਕਸ਼ਨ ਮਿਲ ਜੂਗਾ। ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ 10 ਸਾਲ 'ਚ ਕਿਸ ਨੂੰ ਟਿਊਬਵੈਲ ਕਨੈਕਸ਼ਨ ਮਿਲਿਆ? ਅੱਜ 15-15 ਲੱਖ ਲੱਗਦਾ ਨਾ, ਸਾਲ ਕਟੀਕ ਲੋ, ਐਵੇਂ ਨਾ 15 ਲੱਖ ਖਰਾਬ ਕਰ ਲਿਓ। ਪਹਿਲੇ ਵੀ ਜਿੰਨੇ ਟਿਊਬਵੈਲ ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਆ, ਹੁਣ ਵੀ ਸਾਰੇ ਹਰ ਕਿਸਾਨ ਕੋਲੇ ਆਪਣਾ ਇੱਕ ਟਿਊਬਵੈਲ ਕਨੈਕਸ਼ਨ ਹੋਊਗਾ। ਦੂਜੀ ਗੱਲ ਜਿਹੜੀ ਮੈਂ ਕਰਨ ਲੱਗਿਆ, ਮੈਂ ਪਹਿਲੇ ਵੀ ਐਲਾਨ ਕੀਤਾ ਸੀ, ਆਪਣੇ ਪੰਜਾਬ ਵਿੱਚੋਂ ਦਰਿਆ ਟੱਪਦੇ ਆ, ਪਰ ਕਿਤੇ ਕਿਤੇ ਹੜ੍ਹ ਇੰਨੇ ਭੈੜੇ ਆ ਜਾਂਦੇ ਆ ਕਿ ਤਬਾਹ ਹੋ ਜਾਂਦੀ ਹੈ। ਸਾਰੇ ਬੰਦ ਪੱਕੇ ਕੀਤੇ ਜਾਣਗੇ, ਜਿਵੇਂ ਡੈਮ ਬਣਦੇ ਆ, ਪੱਕੇ ਜਾਂਦੇ ਆ। ਮੇਰਾ ਪਹਿਲਾ ਪ੍ਰਾਇੋਰਟੀ ਹੋਊਗਾ ਪਹਿਲੇ ਸਾਲ ਡੇਢ ਸਾਲ ਦੇ ਅੰਦਰ ਸਾਰੇ ਦਰਿਆ ਪਹਾੜਾਂ ਤੋਂ ਲੈ ਕੇ ਪਾਕਿਸਤਾਨ ਦੇ ਬਾਰਡਰ ਤੱਕ ਇਹ ਜਿਹਾ ਪੱਕਾ ਇੰਤਜ਼ਾਮ ਕੀਤਾ ਜਾਊਗਾ ਸੀ ਕੰਕਰੀਟ ਦਾ, ਕਿਉਂਕਿ ਨਵੀਂ ਟੈਕਨੋਲੋਜੀ ਆ ਗਈ ਕਿ ਤੁਹਾਨੂੰ ਅੱਗੇ ਤੋਂ ਹੜ੍ਹ ਦਾ ਕਰਕੇ ਨੁਕਸਾਨ ਨਾ ਹੋਏ।
ਬੋਲੇ ਸੋ ਨਿਹਾਲ।
ਜਿੱਥੇ ਪਾਈਪ ਸਿਸਟਮ ਰਾਹੀਂ ਪਾਣੀ ਦੀ ਕਈ ਕਈ ਇਲਾਕਿਆਂ ਵਿੱਚ ਪਾਈਪਾਂ ਰਾਹੀਂ ਪਾਣੀ ਲਿਜਾ ਕੇ ਖੇਤੀ ਦਾ ਕੰਮ ਹੁੰਦਾ ਹੈ, ਉਹਦੇ ਤੇ ਬਹੁਤ ਜ਼ਿਆਦਾ ਪੈਸਾ ਦਿੱਤਾ ਜਾਊਗਾ। ਜਿਹੜੇ ਤੁਹਾਡੀਆਂ ਬਹੁਤ ਬਾਰਡਰ ਦੇ ਲੋਕ ਹੈ, ਸਰਕਾਰੀ ਜ਼ਮੀਨਾਂ ਤੇ ਬੈਠੇ ਹੈ, ਉਹਨਾਂ ਦੀ ਨਾ ਜ਼ਮੀਨ ਨਹੀਂ ਹੈ, ਪਰ ਵਾਹ ਰਿਹਾ ਕੋਈ 50 ਸਾਲ ਦਾ ਵਾਹ ਰਿਹਾ, ਕੋਈ 70 ਸਾਲ ਦਾ ਵਾਹ ਰਿਹਾ, ਉਹ ਸਾਰੀ ਮਾਲਕੀਅਤ ਉਹਨਾਂ ਨੂੰ ਦਿੱਤੀ ਜਾਊਗੀ ਜਿਹੜਾ ਪੁਰਾਣੇ ਆਪਣੀਆਂ ਜ਼ਮੀਨਾਂ ਵਾਹ ਰਹੇ ਹੈ।
ਬੋਲੇ ਸੋ ਨਿਹਾਲ। ਜਿੰਦਾਬਾਦ, ਜਿੰਦਾਬਾਦ।
ਇੱਕ ਆਪਣੇ ਜ਼ਮੀਨਾਂ ਦੇ ਸਾਂਝੇ ਖਾਤੇ ਹੈ, ਆਪਣੀ ਸਰਕਾਰ ਆਉਣ ਤੇ ਮੁਫਤ ਤਕਸੀਮ ਕਰਾਏ ਜਾਣਗੇ। ਸਾਰਾ ਹਰ ਬੰਦੇ ਨੂੰ ਪਤਾ ਹੋਏ ਕਿ ਮੇਰਾ ਕੀ ਹੈ। ਆ ਝਗੜੇ 90% ਝਗੜੇ ਰੁਕ ਜਾਣਗੇ ਜੇ ਆ ਕੰਮ ਕੀਤਾ ਜਾਏ ਤੇ ਉਹ ਅਸੀਂ ਕਰਾਂਗੇ।
ਸਾਡਾ ਸੀਐਮ,
ਦੂਜੀ ਗੱਲ ਮੈਂ ਗਰੀਬ ਭਰਾਵਾਂ ਨੂੰ ਦੱਸਣਾ ਚਾਹਣਾ ਹੈ, ਫਿਰ ਤੋਂ ਅਸੀਂ 4 ਰੁਪਏ ਕਿਲੋ ਆਟਾ ਤੇ 20 ਰੁਪਏ ਕਿਲੋ ਦਾਲ ਦੀ ਸਕੀਮ ਪਹਿਲੇ ਹੀ ਦਿਨ ਫਿਰ ਤੋਂ ਸ਼ੁਰੂ ਕਰ ਦਾਂਗੇ ਬੀਬੀਆਂ ਵਾਸਤੇ, ਤੁਹਾਨੂੰ ਕਿਸੇ ਦੀ ਕਮੀ ਨਾ ਹੋਏ। ਗਰੀਬ ਬੱਚਿਆਂ ਦੀ ਸ਼ਾਦੀ ਵਾਸਤੇ ਤੁਸੀਂ ਦੇਖ ਲਓ, ਕਹਿੰਦੇ ਸੀ 51,000, ਅੱਜ ਤੱਕ 51,000 ਨਹੀਂ ਦਿੱਤਾ। ਆ ਜਾਂਦੇ ਹੋ ਅਕਾਲੀ ਦਲ ਦੀ ਸਰਕਾਰ, 1 ਲੱਖ ਰੁਪਇਆ ਸ਼ਾਦੀ ਵਾਸਤੇ, ਗਰੀਬ ਦੀ ਬੱਚੀ ਸ਼ਾਦੀ ਵਾਸਤੇ ਦਿੱਤਾ ਜਾਊਗਾ।
ਬੋਲੇ ਸੋ ਨਿਹਾਲ।
ਓਲਡ ਏਜ ਪੈਨਸ਼ਨ 3100 ਰੁਪਇਆ ਕੀਤੀ ਜਾਂ ਬਜ਼ੁਰਗਾਂ ਦੀ ਪੈਨਸ਼ਨ 3100 ਰੁਪਇਆ ਕੀਤੀ ਜਾਊਗੀ। ਮੈਂ ਇੱਕ ਨੌਜਵਾਨਾਂ ਵਾਸਤੇ ਮੈਂ ਕਹਿਣਾ ਚਾਹਣਾ, ਮੇਰੀ ਗੱਲ ਨੋਟ ਕਰ ਲਓ। ਆਪਣੇ ਨੌਜਵਾਨ ਕੋਈ ਅਮਰੀਕਾ ਜਾ ਰਿਹਾ, ਕੈਨੇਡਾ ਕਰ ਰਿਹਾ, ਉੱਥੇ ਜਾ ਕੇ ਦਿਹਾੜੀਆਂ ਕਰ ਰਹੇ ਹੈ, ਇੱਥੇ 30-30 ਲੱਖ ਰੁਪਏ ਟਿਕਟਾਂ ਦਿੰਦੇ ਆ। ਉਹਨਾਂ ਵਾਸਤੇ ਮੈਂ ਦੱਸਣਾ ਚਾਹਣਾ, ਜਿਹੜਾ ਵੀ ਨੌਜਵਾਨ ਕੋਈ ਆਪਣਾ ਕਿੱਤਾ ਕਰਨਾ ਚਾਹੂਗਾ, ਭਾਵੇਂ ਕੋਈ ਲੜਕੀ ਹੈ ਕੋਈ ਲੜਕਾ ਹੈ, 10 ਲੱਖ ਰੁਪਇਆ ਲੋਨ ਪੰਜਾਬ ਸਰਕਾਰ ਦੇਗੀ, ਉਹਦਾ ਕੋਈ ਵਿਆਜ ਨਹੀਂ ਹੋਊਗਾ।
ਉਹ ਪੈਸਾ ਵੀ ਤੁਹਾਨੂੰ 10 ਸਾਲਾਂ 'ਚ ਮੋੜਨਾ ਪਊਗਾ ਆਪਣੇ ਉਸ ਕੰਮ 'ਚੋਂ ਕਮਾ ਕੇ, ਪਰ ਤੁਹਾਨੂੰ ਲੋਨ ਦਿੱਤਾ ਜਾਊਗਾ। ਕਿਸੇ ਨੇ ਡੇਅਰੀ ਦਾ ਕੰਮ ਕਰਨਾ, ਕਿਸੇ ਨੇ ਬੱਕਰੀਆਂ ਪਾਲਣੀਆਂ, ਕਿਸੇ ਬੇਟੀ ਨੇ ਕੋਈ ਦੁਕਾਨ ਖੋਲਣੀ ਹੈ, ਤੁਹਾਨੂੰ ਕਿਤੇ ਬੈਂਕ ਜਾਂ ਕਿਤੇ ਜਾਣ ਦੀ ਲੋੜ ਨਹੀਂ, ਅਸੀਂ ਦੇਵਾਂਗੇ। ਵਿਆਜ ਅਸੀਂ ਭਰਾਂਗੇ ਬੈਂਕਾਂ ਦਾ, ਪਰ ਆਪਣੇ ਬੱਚਿਆਂ ਨੂੰ ਮੈਂ ਚਾਹਣਾ ਕਿ ਆਪਣੇ ਪੈਰਾਂ ਤੇ ਖੜੇ ਹੋਣ। ਜਿਹੜੇ ਆਪਣੇ ਪਿੰਡਾਂ ਦੇ ਲੋਕ ਹੈ, ਬੱਚੇ ਹੈ, ਮੈਂ ਦੇਖਿਆ 10ਵੀਂ ਦੇ ਬਾਅਦ ਪੜ੍ਹਦੇ ਨਹੀਂ ਹੈ। ਵੱਡੇ ਬਾਦਲ ਸਾਹਿਬ ਨੇ ਆ ਸਕੀਮ ਚਾਲੂ ਕੀਤੀ, ਮੈਰੀਟੋਰੀਅਸ ਸਕੂਲ ਬਣਾਏ, ਮੈਨੂੰ ਲੱਗਦਾ ਤੁਹਾਡੇ ਹਲਕੇ 'ਚ ਵੀ ਹੈ। ਹਰ ਅਸੈਂਬਲੀ ਹਲਕੇ ਵਿੱਚ ਇੱਕ ਮੈਰੀਟੋਰੀਅਸ ਸਕੂਲ ਹੋਊਗਾ। ਜਿਹੜੇ ਸਰਕਾਰੀ ਸਕੂਲਾਂ ਦੇ ਉਸ ਹਲਕੇ ਦੇ ਬੱਚੇ ਜਿਹੜੇ 80% ਨੰਬਰ ਲੈ ਕੇ ਜਾਣਗੇ, ਉਹਨਾਂ ਨੂੰ ਉਹ ਸਕੂਲ ਵਿੱਚ ਰੱਖਿਆ ਜਾਊਗਾ। ਉੱਥੇ ਉਹਨਾਂ ਨੂੰ ਮੈਡੀਕਲ ਦੀ, ਨਾਨ ਮੈਡੀਕਲ ਦੀ, ਇੰਜੀਨੀਅਰਿੰਗ ਦੀ ਪੜ੍ਹਾਈ ਮੁਫਤ ਕਰਾਈ ਜਾਊਗੀ। ਤੇ ਉਹਦੇ ਬਾਅਦ
ਬੋਲੇ ਸੋ ਨਿਹਾਲ।
ਜਿੰਨੀਆਂ ਯੂਨੀਵਰਸਿਟੀਆਂ ਪੰਜਾਬ ਪ੍ਰਾਈਵੇਟ ਹੈ ਜਾਂ ਸਰਕਾਰੀ ਹੈ, 50% ਸੀਟਾਂ ਰਿਜ਼ਰਵ ਕੀਤੀਆਂ ਜਾਣਗੀਆਂ ਉਹ ਸਰਕਾਰੀ ਸਕੂਲ ਦੇ ਬੱਚਿਆਂ ਵਾਸਤੇ ਜਿਹੜੇ ਮੈਰਿਟੋਰੀਅਸ ਬਣਨਗੇ। ਜੇ ਉਹਨਾਂ ਨੇ ਇੰਜੀਨੀਅਰ ਬਣਨਾ, ਡਾਕਟਰ ਬਣਨਾ, ਉਹਦਾ ਵੀ ਖਰਚਾ ਸਰਕਾਰ ਚੱਕੂਗੀ, ਤੁਹਾਨੂੰ ਇੱਕ ਵੀ ਰੁਪਿਆ ਨਹੀਂ ਦੇਣ ਦੀ ਲੋੜ ਨਹੀਂ।
ਸਾਡਾ ਸੀਐਮ।
ਪੰਜਾਬ ਤਾਂ ਤਰੱਕੀ ਕਰੂਗਾ, ਪੰਜਾਬ ਤਾਂ ਤਰੱਕੀ ਕਰੂਗਾ ਜੇ ਆਪਾਂ ਆਪਣੇ ਬੱਚਿਆਂ ਨੂੰ ਸਹੀ ਪੜ੍ਹਾਈ ਦੇ ਦਈਏ। ਮੈਂ ਤੁਹਾਨੂੰ ਗਰੀਬ ਦਾ ਬੱਚਾ ਡਾਕਟਰ ਬਣਾ ਕੇ ਦਿਖਾਊਂਗਾ ਜਿਹੜਾ ਅੱਜ ਨਹੀਂ ਬਣ ਸਕਦਾ, ਕਿਉਂਕਿ ਅਸੀਂ ਹਰ ਜ਼ਿਲ੍ਹੇ ਵਿੱਚ ਇੱਕ ਮੈਡੀਕਲ ਕਾਲਜ ਹੋਊਗਾ, ਇੱਕ ਵੈਟਰਨਰੀ ਕਾਲਜ, ਪਸ਼ੂਆਂ ਦਾ ਕਾਲਜ ਹੁੰਦਾ ਤੇ ਉਹਨਾਂ ਦੀ ਬਿਮਾਰੀਆਂ ਦਾ ਡਾਕਟਰ ਬਣਦੇ ਆ, ਤੇ ਇੱਕ ਸਕਿੱਲ ਯੂਨੀਵਰਸਿਟੀ ਹਰ ਜ਼ਿਲ੍ਹੇ 'ਚ ਹੋਊਗੀ। ਮਤਲਬ ਕੀ ਹੈ ਮੇਰਾ? ਕਿ ਮੈਂ ਬੱਚਿਆਂ ਨੂੰ ਆਪਣੇ ਪੈਰਾਂ ਤੇ ਖੜੇ ਕਰਾਂ। ਕੱਲੇ ਬੀਏ ਦੀ ਪੜ੍ਹਾਈ ਕਰਕੇ ਨਹੀਂ ਬੱਚੇ ਖੜੇ ਹੋ ਸਕਦੇ। ਜੇ ਵੈਟਰਨਰੀ ਕਾਲਜ ਜਾਣਗੇ, ਮੈਡੀਕਲ ਕਾਲਜ ਜਾਣਗੇ, ਇੰਜੀਨੀਅਰਿੰਗ ਕਾਲਜ ਜਾਣਗੇ ਤੇ ਉਹਨਾਂ ਨੂੰ ਨੌਕਰੀ ਛੇਤੀ ਮਿਲ ਜੂਗੀ। ਇੱਕ ਅਸੀਂ ਸਕਿੱਲ ਯੂਨੀਵਰਸਿਟੀ, ਜਿਵੇਂ ਵੱਡੇ ਬਾਦਲ ਸਾਹਿਬ ਨੇ ਐਲਐਨਟੀ ਨਾਲ ਕਰਕੇ ਅਸੀਂ ਉੱਥੇ ਖੋਲਿਆ ਸੀ ਬਠਿੰਡੇ ਜ਼ਿਲ੍ਹੇ 'ਚ, ਇਲੈਕਟ੍ਰੀਸ਼ੀਅਨ ਬਣਨ ਦੀ, ਪਲੰਬਰ ਬਣਨ ਦੀ, ਆਪਣੇ ਹੋਰ ਕੰਮਾਂ ਦੀ। ਟਾਟਾ ਨਾਲ ਅਸੀਂ ਬਣਾਇਆ ਸੀ, ਮਕੈਨਿਕ ਬਣਨ ਦੀ ਟ੍ਰੇਨਿੰਗ ਦਿੰਦੇ ਸੀ। ਮੈਂ ਚਾਹਣਾ ਜੇ ਆਪਣੇ ਬੱਚੇ ਬਾਹਰ ਵੀ ਜਾਣ, ਉਹਨਾਂ ਕੋਲੇ ਸਰਟੀਫਿਕੇਟ ਹੋਏ ਕਿ ਨਾਲ ਦੇ ਨਾਲ ਉਹਨਾਂ ਨੂੰ ਨੌਕਰੀਆਂ ਮਿਲ ਸਕਣ। ਮੇਰੀ ਸੋਚ ਇੱਕੋ ਇੱਕ ਹੈ ਕਿ ਪੰਜਾਬ ਨੂੰ ਆਪਣੇ ਪੈਰਾਂ ਤੋਂ ਖੜਾ ਕਰਨਾ ਹੈ। ਐਵੇਂ ਹੀ ਲੋਕ ਉੱਥੇ ਜਾ ਕੇ ਬਾਹਰ ਉੱਥੇ ਇੱਕ ਦੂਜੇ ਕੰਮ ਕਰਨ, ਬੜਾ ਦੁੱਖ ਲੱਗਦਾ ਹੈ ਜਿਹੜੇ ਆਪਣੇ ਨੌਜਵਾਨ ਪੈਸੇ ਦੇ ਕੇ ਬਾਹਰ ਜਾਂਦੇ ਆ। ਮੇਰਾ ਨਿਸ਼ਾਨਾ ਇੱਕੋ ਇੱਕ ਹੈ ਕਿ ਆਪਣੇ ਬੱਚੇ ਇੱਥੇ ਹੀ ਰਹਿਣ। ਅੱਜ ਇਹ ਤੁਹਾਡੇ ਨਾਲ ਥੀਨ ਡੈਮ ਹੈ। ਥੀਨ ਡੈਮ ਉੱਤੇ ਅਸੀਂ ਇੰਡੀਆ ਦਾ ਨਹੀਂ, ਵਰਲਡ ਦਾ ਸਭ ਤੋਂ ਵੱਡਾ ਟੂਰਿਜ਼ਮ ਦਾ ਹੱਬ ਬਣਾਉਣ ਲੱਗੇ ਆਂ। ਮੈਨੂੰ ਲੱਗਦਾ ਕਈ ਹਜ਼ਾਰ ਬੱਚੇ ਇੱਥੇ ਹੀ ਨੌਕਰੀ ਕਰਨ ਲੱਗ ਜਾਣਗੇ ਤੇ ਅਸੀਂ ਕਾਨੂੰਨ ਲੈ ਕੇ ਆਵਾਂਗੇ ਕਿ ਜਿਹੜੇ ਇੰਡਸਟਰੀ ਨੇ ਇੱਥੇ ਇੰਡਸਟਰੀ ਲਾਉਣੀ ਹੈ ਪੰਜਾਬ, ਜਿਹਨੇ ਸਾਤੋਂ ਕੋਈ ਸਹੂਲਤ ਲੈਣੀ ਹੈ, ਸਹੂਲਤ ਤਾਂ ਦਿੱਤੀ ਜਾਊਗੀ ਜੇ 75% ਜਿਹੜੇ ਮੁਲਾਜ਼ਮ ਹੈ ਉਹ ਪੰਜਾਬ ਦੇ ਹੋਣਗੇ ਤਾਂ।
ਬੋਲੇ ਸੋ ਨਿਹਾਲ। ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਰਦਾਰ ਸੁਖਬੀਰ ਸਿੰਘ ਜੀ ਬਾਦਲ।
ਸਰਕਾਰੀ ਨੌਕਰੀਆਂ 'ਚ ਫਿਰ ਤੋਂ ਕਾਨੂੰਨ ਲਿਆਂਦਾ ਜਾਊਗਾ। ਸਰਕਾਰੀ ਨੌਕਰੀਆਂ ਦਾ ਫਿਰ ਤੋਂ ਕਾਨੂੰਨ ਦਿੱਤਾ ਜਾਊਗਾ ਕਿ ਸਰਕਾਰੀ ਨੌਕਰੀ ਇਕੱਲੇ ਪੰਜਾਬ ਦੇ ਲੋਕਾਂ ਵਾਸਤੇ ਹੋਊਗੀ ਕਿ ਬਾਹਰਲਿਆਂ ਦੀ ਨਹੀਂ, ਜਿਵੇਂ ਝਾੜੂ ਵਾਲਿਆਂ ਨੇ ਕੀਤਾ ਹੈ। ਖੇਡਾਂ ਵਾਸਤੇ ਵਰਲਡ ਕੱਪ ਕਬੱਡੀ ਫਿਰ ਤੋਂ ਸ਼ੁਰੂ ਕਰਾਂਗੇ ਜੀ। ਵਰਲਡ ਕੱਪ ਕਬੱਡੀ ਫਿਰ ਤੋਂ ਕਰੋੜਾਂ ਦੀ ਕਬੱਡੀ ਬਣਾਵਾਂਗੇ। ਕੱਲੇ ਕਬੱਡੀ ਨਹੀਂ, ਪਸ਼ੂ ਮੇਲੇ ਵੀ ਸ਼ੁਰੂ ਕਰਾਵਾਂਗੇ। ਪਸ਼ੂ ਮੇਲਿਆਂ ਤੇ ਵੀ ਇਨਾਮ ਰੱਖਾਂਗੇ। ਇੱਕ ਮਾਰਵਾੜੀ ਘੋੜਿਆਂ ਦੇ ਰੇਸ ਕੋਰਸ ਖੋਲਾਂਗੇ ਜਿੱਥੇ ਇਨਾਮ ਰੱਖਿਆ ਜਾਏ। ਆਪਣੇ ਜਿਹੜੇ ਕਈ ਕਬੂਤਰਾਂ ਦੀ ਬਾਜ਼ੀਆਂ ਵੀ ਲਾਉਂਦੇ ਆ, ਉਹ ਵੀ ਸਰਕਾਰੀ ਤੌਰ ਤੇ ਕਰੋੜਾਂ ਦਾ ਇਨਾਮ ਰੱਖਾਂਗੇ। ਮੇਰਾ ਮਤਲਬ ਕੀ ਹੈ ਕਿ ਆ ਜਿਹੜੀ ਪੰਜਾਬ ਦੀ ਵਿਰਾਸਤ ਹੈ, ਜਿਹੜੇ ਆਪਣੇ ਪਿੰਡਾਂ ਦੇ ਕਿੱਤੇ ਹੈ, ਉਹਨਾਂ ਨੂੰ ਅੱਗੇ ਵਧਾਇਆ ਜਾਏ। ਜਿਵੇਂ ਇੱਕ ਵਰਲਡ ਕਬੱਡੀ ਕਰਾਈ, ਉਵੇਂ ਹੀ ਕੁਸ਼ਤੀ ਦਾ ਵੀ ਵਰਲਡ ਕੱਪ ਕਰਾਇਆ ਕਰਾਂਗੇ। ਕੁਸ਼ਤੀ ਭਲਵਾਨੀ ਯਾਦ ਆ, ਪੁਰਾਣੀ ਭਲਵਾਨੀ ਕੁਸ਼ਤੀ ਹੁੰਦੀ ਸੀ, ਉਹ ਕੁਸ਼ਤੀ ਦੇ ਵੀ ਜਿਵੇਂ ਮਾਹੌਲ, ਉਹ ਹੀ ਵਾਪਸ ਖੁਸ਼ੀਆਂ ਵਾਲਾ ਮਾਹੌਲ ਲੈ ਕੇ ਆਵਾਂਗੇ ਜਿਹੜਾ 10 ਸਾਲ ਪਹਿਲੇ ਹੁੰਦਾ ਸੀ। ਮੈਂ ਇੱਕ ਗੱਲ ਬੜਾ ਕਲੀਅਰ ਹੈ, ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਜਾਨ ਹੈ। ਸ਼੍ਰੋਮਣੀ ਅਕਾਲੀ ਦਲ ਖਾਲਸਾ ਪੰਥ ਦੀ ਜਾਨ ਹੈ। ਸ਼੍ਰੋਮਣੀ ਅਕਾਲੀ ਦਲ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਣ ਵਾਲੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਵਾਸਤੇ ਜੇ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਪੰਜਾਬ ਵਿੱਚ ਭਾਈਚਾਰਕ ਸਾਂਝ ਰਹੂਗੀ, ਤਾਂ ਹੀ ਪੰਜਾਬ ਤਰੱਕੀ ਕਰੂਗਾ। ਕਿਸੇ ਹਾਲਤ ਵਿੱਚ ਸ਼੍ਰੋਮਣੀ ਅਕਾਲੀ ਦਲ ਪੰਜਾਬ ਵਿੱਚ ਅਮਨ ਸ਼ਾਂਤੀ ਭੰਗ ਨਹੀਂ ਹੋਣ ਦਊਗਾ। ਮੈਂ ਅੱਜ ਐਲਾਨ ਕਰਦਾ, ਮੈਂ ਤੁਹਾਨੂੰ ਦੱਸ ਦੇਣਾ, ਇੱਕ ਗੈਂਗਸਟਰ ਨਹੀਂ ਰਹਿਣ ਦਊਂਗਾ ਮੈਂ ਪੰਜਾਬ 'ਚ, ਇੱਕ ਗੈਂਗਸਟਰ ਨਹੀਂ ਰਹਿਣ ਦਊਂਗਾ।
ਬੋਲੇ ਸੋ
ਜਿਹੜੇ ਆਪਣੇ ਆਪ ਨੂੰ ਗੈਂਗਸਟਰ ਸਮਝਦੇ ਆ, ਉਹਨਾਂ ਦੇ ਸਾਰੇ ਘਰ, ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਸਾਰੀਆਂ ਸਰਕਾਰੀ ਕੁਰਕੀ ਕਰਕੇ ਕਬਜ਼ਾ ਕਰਕੇ ਲੈ ਕੇ ਦੇਵਾਂਗੇ ਤੇ ਕਾਨੂੰਨ ਬਣਾਵਾਂਗੇ ਕਿ 10 ਸਾਲ ਉਹਨਾਂ ਦੀ ਬੇਲ ਨਾ ਹੋਏ, ਜਿਹੜਾ ਲੋਕਾਂ ਨੂੰ ਅੱਜ ਤੰਗ ਕਰ ਲਿਆ ਹੈ। ਉਵੇਂ ਹੀ ਆ ਡਰੱਗ ਵੇਚਣ ਵਾਲੇ ਹਟਦੇ ਹੀ ਨਹੀਂ, ਇੰਨਾ ਵੱਡਾ ਨੁਕਸਾਨ ਪੰਜਾਬ ਦੀ ਜਵਾਨੀ ਦਾ ਕਰਦਾ। ਉਹਨਾਂ ਦੀ ਸਾਰੇ ਜਾਇਦਾਦਾਂ, ਉਹਨਾਂ ਦੇ ਘਰ, ਜ਼ਮੀਨ ਜਾਇਦਾਦਾਂ ਸਾਰਾ ਕੁਝ ਹੀ ਕੁਰਕ ਕਰਕੇ ਸਰਕਾਰੀ ਖਜ਼ਾਨੇ 'ਚ ਉਹਨਾਂ ਨੂੰ ਦਿੱਤਾ ਜਾਊਗਾ। ਮੈਂ ਤੁਹਾਨੂੰ ਇੰਨਾ ਚਾਹੀਦਾ ਦੱਸਣਾ ਚਾਹਣਾ, ਤੁਹਾਡੇ ਕੋਲੇ ਇੱਕ ਤਗੜਾ ਮੁੱਖ ਮੰਤਰੀ ਚਾਹੀਦਾ ਹੈ। ਆ ਤਾਂ ਮਾਮੂਲੀ ਚੀਜ਼ਾਂ ਨੇ, ਇੱਕ ਮਿੰਟ 'ਚ ਭੱਜ ਜਾਣਗੇ ਸਾਰੇ, ਕਿਤੇ ਰਹਿਣਾ ਨਹੀਂ ਕਿਸੇ ਨੇ। ਇਸ ਕਰਕੇ ਮੈਂ ਤੁਹਾਨੂੰ ਆਹੀ ਕਹਿਣਾ ਚਾਹਣਾ, ਪੰਜਾਬ ਨੂੰ ਬਚਾ ਲਓ। ਹੁਣ ਆਪਣੇ ਕੋਲੇ ਕੋਈ ਚਾਰਾ ਨਹੀਂ ਹੈ ਪੰਜਾਬ ਨੂੰ ਬਚਾਉਣ ਦੇ ਬਗੈਰ। ਤੇ ਪੰਜਾਬ ਕੱਲਾ ਤੁਹਾਡੀ ਖੇਤਰੀ ਪਾਰਟੀ, ਤੁਹਾਡੇ ਪੰਜਾਬ ਦੇ ਲੋਕ ਆਪਣੇ ਸੂਬੇ ਨੂੰ ਬਚਾ ਸਕਦੇ ਆ, ਜਿਨ੍ਹਾਂ ਦੇ ਦਿਲ ਵਿੱਚ ਦਰਦ ਹੈ, ਜਿਨ੍ਹਾਂ ਦੇ ਖੂਨ ਵਿੱਚ ਦਰਦ ਹੈ, ਜਿਨ੍ਹਾਂ ਦਾ ਇਰਾਦਾ ਪੱਕਾ ਹੈ ਕਿ ਪੰਜਾਬ ਆਪਣਾ ਘਰ ਹੈ। ਤੇ ਇਸ ਲਈ ਮੈਂ ਤੁਹਾਨੂੰ ਇੰਨਾ ਵਾਅਦਾ ਕਰਦਾ।
ਹਾਂਜੀ, ਤੁਸੀਂ ਸੁਣਿਆ ਜੀ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਸਾਡੇ ਨਾਲ ਸੁਖਬੀਰ ਸਿੰਘ ਬਾਦਲ ਜੀ ਹੁਣਾਂ ਨੇ ਕੀਤੀਆਂ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਟੂਰਿਜ਼ਮ ਜਿਹੜਾ ਹੈਗਾ ਉਹ ਬੜ੍ਹੋਤਰੀ ਕੀਤੀ ਜਾਵੇਗੀ। ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਪੰਜਾਬ ਦੇ ਵਿੱਚ ਬਹੁਤ ਸਾਰੀ ਜਗ੍ਹਾ ਜਿਹੜੀਆਂ ਹੈਗੀਆਂ ਉਹਦੇ 'ਤੇ ਟੂਰਿਜ਼ਮ ਆ ਸਕਦਾ ਹੈ। ਪੰਜਾਬ 'ਚ ਬਹੁਤ ਸਾਰੀਆਂ ਜਗ੍ਹਾ ਵੇਖਣ ਯੋਗ ਨੇ, ਜਾਂ ਉਹਨਾਂ ਨੂੰ ਟੂਰਿਜ਼ਮ ਨੂੰ ਆਕਰਸ਼ਿਤ ਕਰਨ ਵਾਸਤੇ ਉਹਨਾਂ ਨੂੰ ਡਿਵੈਲਪ ਕੀਤਾ ਜਾ ਸਕਦਾ ਹੈ। ਅੱਗੇ ਉਹ ਕਹਿੰਦੇ ਕਿ ਸਰਕਾਰੀਆਂ ਨੌਕਰੀਆਂ ਜਿਹੜੀਆਂ ਉਹ ਪੰਜਾਬੀਆਂ ਨੂੰ ਦਿੱਤੀਆਂ ਜਾਣਗੀਆਂ, 75% Punjabi ਹੋਣਗੇ। ਵਰਲਡ ਕੱਪ ਕਬੱਡੀ ਕੱਪ ਕੀਤਾ ਜਾਇਆ ਕਰੇਗਾ ਜੀ, ਉਹ ਪਹਿਲਾਂ ਵੀ ਕਰਦੇ ਸੀਗੇ। ਪਸ਼ੂਆਂ ਦੇ ਮੇਲੇ ਲੱਗਿਆ ਕਰਨਗੇ, ਘੋੜਿਆਂ ਦੇ ਮੇਲੇ ਲੱਗਿਆ ਕਰਨਗੇ, ਇੱਥੋਂ ਤੱਕ ਕਿ ਕਬੂਤਰਾਂ ਦੀਆਂ ਬਾਜ਼ੀਆਂ 'ਤੇ ਵੀ ਕਰੋੜਾਂ ਰੁਪਈਆਂ ਦਾ ਜਿਹੜਾ ਹੈਗਾ ਇਨਾਮ ਰੱਖਿਆ ਜਾਵੇਗਾ। ਅਤੇ ਪਰਿਵਾਰ ਦੇ ਵਿੱਚ, ਪੰਜਾਬ ਦੇ ਵਿੱਚ ਹਰ ਪਰਿਵਾਰ ਕੋਲੇ ਆਪਣਾ ਟਿਊਬਵੈੱਲ ਕਨੈਕਸ਼ਨ ਹੋਵੇਗਾ। ਆਟਾ ਦਾਲ ਸਕੀਮ ਜਿਹੜੀ ਹੈਗੀ ਅਸੀਂ ਚਾਲੂ ਕਰਾਂਗੇ। 10 ਲੱਖ ਦਾ ਨੌਜਵਾਨਾਂ ਨੂੰ ਰੁਜ਼ਗਾਰ ਦਿੱਤਾ ਜਾਊਗਾ, ਲੋਨ ਦਿੱਤਾ ਜਾਊਗਾ, ਜਿਹੜਾ ਕਿ ਉਹ 10 ਸਾਲਾਂ ਦੇ ਵਿੱਚ ਵਾਪਸ ਕਰ ਸਕਦੇ ਨੇ। ਅਤੇ ਪੰਜਾਬ 'ਚ ਗੈਂਗਸਟਰ ਜਿਹੜੇ ਹੈਗੇ ਨੇ ਉਹ ਨਹੀਂ ਰਹਿਣ ਦਿੱਤਾ ਜਾਊਗਾ। ਪੰਜਾਬ ਦੇ ਵਿੱਚ ਨਸ਼ਾ ਵੇਚਣ ਵਾਲਿਆਂ ਦੀਆਂ ਘਰ ਜ਼ਮੀਨਾਂ ਜਿਹੜੀਆਂ ਉਹ ਅਸੀਂ ਐਕਵਾਇਰ ਕਰਕੇ ਸਰਕਾਰੀ ਖਾਤੇ ਦੇ ਵਿੱਚ ਲਿਜਾਇਆ ਜਾਊਗਾ। ਬਸ ਤੁਸੀਂ ਕੀ ਕਰਨਾ ਕਿ ਇੱਕ ਜਿਹੜਾ ਦਰਿਆਵਾਂ ਦੇ ਹੜ੍ਹ ਆ ਜਾਂਦੇ ਨੇ, ਉਹ ਅਸੀਂ ਪੱਕੇ ਬੰਨ੍ਹ ਬੰਨ੍ਹ ਦਿਆਂਗੇ, ਉਹ ਅਸੀਂ ਕੱਚੇ ਨਹੀਂ ਰਹਿਣ ਦਿਆਂਗੇ। ਪਾਈਪਾਂ ਰਾਹੀਂ ਪਾਣੀ ਪਹੁੰਚਾਉਣ ਲਈ ਬਹੁਤ ਪੈਸਾ ਦਿੱਤਾ ਜਾਊਗਾ। ਜ਼ਮੀਨਾਂ ਨੂੰ ਵਾਹ ਰਹੇ ਲੋਕਾਂ ਨੂੰ, ਜਿਹੜੇ ਲੰਮੇ ਸਮੇਂ ਤੋਂ ਜ਼ਮੀਨਾਂ ਵਾਹ ਰਹੇ, ਉਹਨਾਂ ਨੂੰ ਉਹਨਾਂ ਦੀ ਉਹ ਜਿਹੜੀ ਜ਼ਮੀਨ ਜਿਹੜੀ ਹੈਗੀ ਹੈ ਪੱਕੀ ਕਰ ਦਿੱਤੀ ਜਾਊਗੀ, ਤਕਸੀਮ ਹੋਊਗੀ। ਹੋਰ ਇਸ ਤੋਂ ਇਲਾਵਾ ਉਹਨਾਂ ਨੇ ਬਹੁਤ ਕੁਛ ਕਿਹਾ ਸਾਡੇ ਪੰਜਾਬੀਆਂ ਨੂੰ। ਅਤੇ ਹੁਣ ਗੱਲ ਆਉਂਦੀ ਸੁਖਬੀਰ ਸਿੰਘ ਬਾਦਲ ਸਾਹਿਬ ਕਿ ਤੁਸੀਂ ਇੱਕ ਤੋਂ ਵੱਧ ਉਹ ਇਹ ਗੱਲਾਂ ਕਹਿ ਤਾਂ ਦਿੱਤੀਆਂ ਕਿ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਸਰਕਾਰ ਆਹ ਕਰੂਗੀ, ਸਰਕਾਰ ਆਹ ਕਰੂਗੀ, ਸਰਕਾਰ ਆਹ ਕਰੂਗੀ। ਬੇਸ਼ੱਕ ਤੁਸੀਂ ਕਰ ਵੀ ਦਿਓਗੇ ਸ਼ਾਇਦ, ਸ਼ਾਇਦ ਮੈਂ ਤਾਂ ਕਿਹਾ ਕਿ ਪਹਿਲੇ ਵਾਲੇ ਵੀ ਕਰਦੇ ਆਏ ਤੇ ਤੁਸੀਂ ਵੀ ਕਰ ਦੋਗੇ, ਕੋਈ ਸ਼ੱਕ ਨਹੀਂ ਹੈ। ਕਰਜ਼ਾ ਲੈ ਕੇ ਆਪਾਂ ਸਾਰਾ ਕੁਝ ਕਰਨਾ, ਕਿਉਂਕਿ ਸਰਕਾਰ ਕੋਲੇ ਇਹ ਤਾਂ ਤੁਸੀਂ ਦੱਸਿਆ ਨਹੀਂ ਵੀ ਸਰਕਾਰ ਨੂੰ ਆਮਦਨ ਕਿੱਥੋਂ ਆਊਗੀ, ਆਮਦਨ ਦੇ ਸਰੋਤ ਕੀ ਹੋਣਗੇ। ਜੇ ਤੁਸੀਂ ਮੇਲਿਆਂ ਤੇ ਕਰੋੜਾਂ ਰੁਪਈਆ ਖਰਚਾ ਕਰੋਗੇ ਤੇ ਉਹ ਪੈਦਾ ਕਿੱਥੋਂ ਹੋਊਗਾ? ਜੇ ਤੁਸੀਂ ਟਿਊਬਵੈੱਲ ਕਨੈਕਸ਼ਨਾਂ ਦੀ ਗੱਲ ਕੀਤੀ ਹੈ, ਤੁਸੀਂ ਇਹ ਤਾਂ ਦੁੱਖ ਹੀ ਨਹੀਂ ਜ਼ਾਹਰ ਕੀਤਾ ਕਿ ਪੰਜਾਬ ਦੇ ਵਿੱਚੋਂ ਜਿਹੜਾ ਪਾਣੀ ਖਤਮ ਹੋ ਰਿਹਾ ਹੈ, ਮਾਰੂ ਥਲ ਬਣ ਰਿਹਾ ਹੈ, ਉਹਦੇ ਲਈ ਤੁਸੀਂ ਕੀ ਕਰੋਗੇ? ਤੁਸੀਂ ਕਿਹਾ ਕਿ ਦਰਿਆਵਾਂ ਨੂੰ ਅਸੀਂ ਪੱਕਿਆ ਕਰ ਦਿਆਂਗੇ, ਬੰਨਾਂ ਨੂੰ ਅਸੀਂ ਪੱਕਿਆ ਕਰ ਦਿਆਂਗੇ, ਪਰ ਤੁਸੀਂ ਇਹ ਤਾਂ ਕਿਹਾ ਹੀ ਨਹੀਂ ਕਿ ਭਾਈ ਅਸੀਂ ਤੁਹਾਨੂੰ ਦਰਿਆਵਾਂ ਦਾ ਪਾਣੀ ਜਿਹੜਾ ਹੈਗਾ ਉਹ ਵਾਹੀਯੋਗ ਜ਼ਮੀਨਾਂ ਤੱਕ ਪਹੁੰਚਦਾ ਕਰਾਂਗੇ, ਉਹਦੇ ਲਈ ਸਾਡੇ ਕੋਲੇ ਤਜਵੀਜ਼ ਹੈਗੀ ਜਾਂ ਉਹਦੇ ਲਈ ਸਾਡੇ ਕੋਲੇ ਆਹ ਰੋਡ ਮੈਪ ਹੈਗਾ। ਨੌਜਵਾਨਾਂ ਨੂੰ 10 ਲੱਖ ਰੁਪਈਆ ਜਿਹੜਾ ਲੋਨ ਦਿੱਤਾ ਜਾਊਗਾ 10 ਸਾਲਾਂ ਦੇ ਵਿੱਚ ਵਾਪਸ ਕਰਨ ਵਾਸਤੇ, ਦੇ ਦਿਓਗੇ ਤੁਸੀਂ? ਕੋਈ ਸ਼ੱਕ ਨਹੀਂ ਹੈ। ਪਹਿਲਿਆਂ ਨੇ ਵੀ ਇਹ ਕਿਹਾ ਸੀਗਾ, ਆਮ ਆਦਮੀ ਪਾਰਟੀ ਵਾਲੇ ਵੀ ਕਹਿੰਦੇ ਸੀ ਕਿ ਬੱਚਿਆਂ ਨੂੰ ਲੋਨ ਦਿਆ ਕਰਾਂਗੇ ਅਸੀਂ। ਨਸ਼ਾ ਵੇਚਣ ਵਾਲਿਆਂ ਦੀ ਜੇ ਤੁਸੀਂ ਗੱਲ ਕੀਤੀ ਹੈ ਤੇ ਤੁਸੀਂ ਹੋਰ ਇਹਦੇ ਤਰ੍ਹਾਂ ਇਸੇ ਤਰ੍ਹਾਂ ਜਿਹੜੀਆਂ ਹੋਰ ਲੁਭਾਊ ਜੇ ਭਾਸ਼ਣ ਦੇ ਵਿੱਚ ਆਪਣੇ ਕਿਹਾ ਕਿ ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ। ਇਹ ਤਾਂ ਸਭ ਤੋਂ ਵੱਡਾ ਸਵਾਲ ਹੈ ਕਿ ਉਹਦੇ ਲਈ ਪੈਸਾ ਆਊਗਾ ਕਿੱਥੋਂ ਤੇ ਕਿਵੇਂ ਪੈਦਾ ਕਰੋਗੇ ਤੁਸੀਂ, ਇਹ ਸਵਾਲ ਪੈਦਾ ਹੁੰਦਾ ਹੈ। ਤੇ ਦੂਸਰੀ ਗੱਲ ਇਹ ਹੈ ਕਿ ਤੁਸੀਂ ਕਿਹਾ ਵੀ ਮੈਨੂੰ 5 ਸਾਲ ਦੇ ਦਿਓ ਤੇ ਤੁਸੀਂ ਦੇਖਿਆ ਜੇ ਪੰਜਾਬ ਦਾ ਮੈਂ ਕੀ ਦਾ ਕੀ ਬਣਾਉਣਾ ਹੈ। ਉਹ ਤਾਂ ਸਾਨੂੰ ਦਿਸੀ ਜਾਂਦਾ ਕਿ ਪੰਜਾਬ ਦਾ ਕੀ ਦਾ ਕੀ ਬਣੀ ਜਾਂਦਾ। ਪੰਜਾਬ ਸਿਰਫ ਪੰਜਾਬ ਨਹੀਂ ਰਹਿ ਰਿਹਾ, ਹੋਰ ਬਹੁਤ ਕੁਝ ਬਣ ਰਿਹਾ। ਕਿਤੇ ਕੈਲੀਫੋਰਨੀਆ ਬਣ ਰਿਹਾ, ਕਿਤੇ ਰੰਗਲਾ ਪੰਜਾਬ ਬਣ ਰਿਹਾ, ਕਿਤੇ ਕੁਝ ਬਣ ਰਿਹਾ, ਕਿਤੇ ਕੁਝ ਬਣ ਰਿਹਾ। ਹੁਣ ਅੱਗੇ ਤੁਸੀਂ ਪਤਾ ਨਹੀਂ ਇਹਨੂੰ ਹੋਰ ਅੱਗੇ ਵਧਾ ਕੇ ਕੀ ਬਣਾ ਦਿਓਗੇ, ਉਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਅਗਰ ਤੁਹਾਡੀ ਸਰਕਾਰ ਆਉਂਦੀ ਹੈ ਤਾਂ। ਹਜੇ ਕੋਈ ਉਹਦਾ ਭਰੋਸਾ ਨਹੀਂ। ਤੁਸੀਂ 10 ਸਾਲ ਪਹਿਲਾਂ ਦੀਆਂ ਗੱਲਾਂ ਕੀਤੀਆਂ, ਬਾਦਲ ਸਾਹਿਬ 10 ਸਾਲ ਪਹਿਲਾਂ ਵੀ ਨਸ਼ਾ ਵਿਕਦਾ ਸੀ, ਬਾਦਲ ਸਾਹਿਬ 10 ਸਾਲ ਪਹਿਲਾਂ ਵੀ ਬੇਰੁਜ਼ਗਾਰੀ ਹੈ ਸੀ, ਬਾਦਲ ਸਾਹਿਬ 10 ਸਾਲ ਪਹਿਲਾਂ ਵੀ ਮਹਿੰਗਾਈ ਸੀ ਤੇ 10 ਸਾਲ ਪਹਿਲਾਂ ਵੀ ਪੰਜਾਬ ਕਰਜ਼ਾਈ ਸੀ। ਇਹਨਾਂ ਸਾਰੀਆਂ ਚੀਜ਼ਾਂ ਤੋਂ ਬਚਾਉਣ ਲਈ ਤੁਸੀਂ ਕੀ ਕਰੋਗੇ, ਇਹ ਤਾਂ ਤੁਸੀਂ ਦੱਸਿਆ ਹੀ ਨਹੀਂ। ਇਹ ਤਾਂ ਤੁਹਾਡੇ ਭਾਸ਼ਣ ਦੇ ਵਿੱਚ ਹੈ ਹੀ ਨਹੀਂ ਕਿਤੇ, ਇਹਦੀ ਤਾਂ ਜਗ੍ਹਾ ਹੀ ਹੈ ਨਹੀਂ। ਔਰ ਸਭ ਤੋਂ ਵੱਡੀ ਗੱਲ ਕਿ ਜੇ ਤੁਸੀਂ ਜਿਵੇਂ ਤੁਸੀਂ ਪੱਬਾਂ ਭਾਰ ਹੋਏ ਫਿਰਦੇ ਹੋ ਕਿ ਤੁਸੀਂ ਬੀਜੇਪੀ ਨਾਲ ਰਲ ਕੇ ਸਰਕਾਰ ਬਣਾਓਗੇ, ਤਾਂ ਬੀਜੇਪੀ ਨੂੰ ਸਾਰਾ ਪੰਜਾਬ ਜਾਣਦਾ ਹੈ, Punjabi ਜਾਣਦੇ ਨੇ ਉਹਨਾਂ ਦੀ ਕੀ ਸੋਚ ਹੈ। ਰੱਬ ਰਾਖਾ।